ਕੀ ਇਸ ਕਣਕ ਨੂੰ ਵਜ਼ਨ ਵਧਾਉਣ ਲਈ ਗਿੱਲਾ ਕੀਤਾ ਜਾ ਰਿਹਾ ਹੈ? ਫ਼ਿਰੋਜ਼ਪੁਰ ਦੇ guruharsahaye ਵਿੱਚ FCI ਦੇ ਗੋਦਾਮ ਵਿੱਚ ਰੱਖੀ ਕਣਕ ਨੂੰ ਲਿਫਟਿੰਗ ਤੋਂ ਪਹਿਲਾਂ ਪਾਣੀ ਲਗਾ ਕੇ ਗਿੱਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੱਤਰਕਾਰਾਂ ਦੀ ਟੀਮ ਜਦ ਗੋਦਾਮ ਵਿੱਚ ਪਹੁੰਚੀ ਤਾਂ ਕੋਈ ਮੁਲਾਜ਼ਮ ਨਾ ਮਿਲਿਆ। ਇਲਜ਼ਾਮ ਨੇ ਕਿ ਗੋਦਾਮ ਵਿੱਚ ਤੈਨਾਤ ਮੁਲਾਜ਼ਮਾਂ ਨੇ ਕਣਕ ਦੀਆਂ ਬੋਰੀਆਂ ਨੂੰ ਗਿੱਲਾ ਕਰਨ ਦੇ ਲਈ ਪਾਣੀ ਦੀਆਂ ਪਾਈਪਾਂ ਦੀ ਵਰਤੋਂ ਕੀਤੀ ਤੇ ਪੱਤਰਕਾਰਾਂ ਦੀ ਟੀਮ ਨੂੰ ਵੇਖ ਕੇ ਸਾਰੇ ਹੀ ਮੁਲਾਜ਼ਮ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਜਦ ਗੋਦਾਮ ਅਧਿਕਾਰੀ ਸਮਰਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ, ਜਿਸ ਤੋਂ ਬਾਅਦ ਹੁਣ ਇੰਸਪੈਕਟਰਾਂ ਦੀ ਟੀਮ ਨਾਲ ਉਹ ਮੌਕੇ ਤੇ ਪਹੁੰਚ ਕੇ ਜਾਂਚ ਕਰਨਗੇ।
ਹਾਂਜੀ ਸਰ, ਇੱਕ ਗੋਦਾਮ ਸੀਗੇ ਸਰੂਪਾ ਵਾਲਾ ਰੋਡ ਤੇ, ਉਹਦੇ ਵਿੱਚ ਜਿਹੜੀ ਹੈ ਕਣਕ ਹੈ, ਸਰਕਾਰੀ ਕਣਕ, ਉਹਦੇ ਉੱਪਰ ਪਾਣੀ ਪਾਇਆ ਜਾ ਰਿਹਾ ਸੀਗਾ। ਤੁਹਾਡੇ ਧਿਆਨ ਦੇ ਵਿੱਚ ਇਹ ਕੋਈ ਮਾਮਲਾ ਆਇਆ ਸਰ? ਤੁਹਾਡਾ ਕੀ ਕਹਿਣਾ ਇਸ ਤੇ?
ਜੀ ਹਾਂ, ਮੈਨੂੰ ਅੱਜ ਹੀ ਕਿਸੇ ਨੇ ਲਿੰਕ ਭੇਜ ਕੇ ਮੇਰੇ ਧਿਆਨ 'ਚ ਇਹ ਮਾਮਲਾ ਲਿਆਂਦਾ, ਤਾਂ ਮੈਂ ਗੁਰੂ ਸਾਹਿਬ ਬੈਠਾ, ਇੰਸਪੈਕਟਰਾਂ ਦੀ ਟੀਮ ਮੈਂ ਬੁਲਾਈ ਹੈ ਇਸੇ ਨੂੰ ਵੈਰੀਫਾਈ ਤੇ ਚੈੱਕ ਕਰਨ ਵਾਸਤੇ। ਤਾਂ ਜੇ ਇਹੋ ਜਿਹੀ ਕੋਈ ਘਟਨਾ ਕਿਸੇ ਨੇ ਕੀਤਾ ਇਹੋ ਜਿਹਾ ਕੰਮ, ਤਾਂ ਉਹਦੇ ਵਿਰੁੱਧ ਜੋ ਬਣਦੀ ਕਾਰਵਾਈ ਕਰੂੰਗਾ ਮੈਂ।
ਤੁਹਾਡਾ ਸ਼ੁਭ ਨਾਮ ਸਰ?
ਸਮਰਜੀਤ ਸਿੰਘ, AFSO Guru Sahib.